ਅਸੀਂ ਜੋ ਜਾਣਕਾਰੀ ਅਤੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅਸੀਂ ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਦੇ ਹਵਾਲੇ ਨਾਲ ਸਾਂਝੀ ਕਰ ਰਹੇ ਹਾਂ। ਅਸੀਂ ਇਸ ਗੱਲ ਦੀ ਪੁਸ਼ਟੀ ਜਾਂ ਇਸ ਗੱਲ ਦਾ ਸਮਰਥਨ ਨਹੀਂ ਕਰਦੇ। ਵਾਹ ਭਗਵੰਤ ਮਾਨ ਸਿਆਂ ਵਾਹ, ਤੁਹਾਡੀ ਅਤੇ ਤੁਹਾਡੀ ਪਾਰਟੀ ਦੀ ਕੋਈ ਰੀਸ ਨਹੀਂ ਕਰ ਸਕਦਾ। ਪਹਿਲਾਂ ਤੁਸੀਂ ਸਕ੍ਰਿਪਟ ਲਿਖਦੇ ਹੋ ਅਤੇ ਬਾਅਦ ਵਿੱਚ ਸ਼ੂਟਿੰਗ ਮੁਕੰਮਲ ਕਰਕੇ ਪ੍ਰਦਰਸ਼ਿਤ ਕਰਦੇ ਹੋ। ਤਸਵੀਰਾਂ ਵਿੱਚ ਦਿਸ ਰਹੀ ਔਰਤ ਆਮ ਆਦਮੀ ਪਾਰਟੀ ਦੇ ਵਰਕਰ ਹਨ, ਪਰ ਉਸ ਆਮ ਆਦਮੀ ਪਾਰਟੀ ਵਿਚਕਾਰ ਹੀ ਰੋਕ ਦਿੱਤਾ ਗਿਆ, ਕਿਉਂਕਿ ਭਗਵੰਤ ਮਾਨ ਦੀ ਸਕ੍ਰਿਪਟਡ ਨੌਟੰਕੀ ਵਿੱਚ ਉਸਦੀ ਭੂਮਿਕਾ ਨਹੀਂ ਸੀ। ਆਖਰਕਾਰ ਮਾਨ ਸਾਹਿਬ ਇੱਕ ਸਿਖਲਾਈ ਪ੍ਰਾਪਤ ਅਦਾਕਾਰ ਹਨ, ਜੋ ਦਰਸ਼ਕਾਂ ਨੂੰ ਰੁੱਝੇ ਰੱਖਣ ਲਈ ਢੁਕਵੇਂ ਸਮੇਂ 'ਤੇ ਹੱਸਣ ਹਸਾਉਣ ਤੋਂ ਰੋਣ ਰਵਾਉਣ ਵਿੱਚ ਸੀਨ ਨੂੰ ਬਦਲ ਸਕਦਾ ਹੈ। ਪਰ ਪੰਜਾਬ ਲਈ ਇਹ ਖੁਸ਼ਕਿਸਮਤੀ ਸਮਝੋ ਕਿ ਆਪ ਦੀਆਂ ਅਜਿਹੀਆਂ ਸਕ੍ਰਿਪਟਾਂ ਸ਼ਰੇਆਮ ਫਲੌਪ ਹੋ ਰਹੀਆਂ ਹਨ। ਪਹਿਲਾਂ ਹੈਲੀਕਾਪਟਰ ਫੋਟੋਸ਼ੂਟ, ਫਿਰ ਸੜਕ 'ਤੇ ਇਕੱਲੇ ਬੈਠ ਕੇ ਭਾਰੀ ਸਿਕਿਉਰਿਟੀ ਦੇ ਘੇਰੇ 'ਚ ਖਾਣੇ ਖਾਣ ਦੇ ਦਿਖਾਵੇ ਵਾਲਾ ਸ਼ੋਅ, ਹੁਣ ਨਕਲੀ ਰੋਣਾ। ਹੁਣ ਅਜਿਹਾ ਕੁਝ ਸਕ੍ਰਿਪਟ 'ਤੇ ਕਰਨਾ ਪੰਜਾਬੀਆਂ ਵੱਲੋਂ ਰੱਦ ਕੀਤਾ ਜਾ ਰਿਹਾ ਹੈ। ਭਗਵੰਤ ਮਾਨ ਜੀ, ਹੋਸ਼ ਕਰੋ ਅਤੇ ਪੰਜਾਬ ਦੇ ਨਾਲ ਖੜ੍ਹੋ ਅਤੇ ਸੱਚ ਦਾ ਸਾਹਮਣਾ ਕਰੋ। ਪੰਜਾਬ ਸ਼ਾਸਨ ਦਾ ਹੱਕਦਾਰ ਹੈ, ਫਲੌਪ ਥੀਏਟਰ ਦਾ ਨਹੀਂ। ਅਸੀਂ ਇੱਕ ਵਾਰ ਇਹ ਤੁਹਾਨੂੰ ਫਿਰ ਦੱਸ ਰਹੇ ਹਾਂ ਵੀ ਅਸੀਂ ਇਸ ਖਬਰ ਦਾ ਜਿਹੜੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਦੇ ਹਵਾਲੇ ਨਾਲ ਦੇ ਰਹੇ ਹਾਂ। ਅਸੀਂ ਇਸ ਗੱਲ ਦੀ ਸਮਰਥਨ ਜਾਂ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ।